ਖੰਨਾ ਦੇ ਰਸੂਲੜਾ ਪਿੰਡ ਵਿਖੇ ਵਟਸਐਪ ਸਟੇਟਸ ਨੂੰ ਲੈ ਕੇ ਹੋਇਆ ਵਿਵਾਦ ਖੂਨੀ ਲੜਾਈ ਵਿੱਚ ਬਦਲ ਗਿਆ। ਇਸ ਲੜਾਈ ਵਿੱਚ ਚਚੇਰੇ ਭਰਾ ਅਤੇ ਉਸ ਦੇ ਦੋਸਤ ਤੇ ਚਾਕੂਆਂ ਨਾਲ ਹਮਲਾ ਕੀਤਾ ਗਿਆ। ਖੂਨ ਨਾਲ ਲਥਪਥ ਦੋਨੇ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਛਾਤੀ ਦੇ ਹੇਠਾਂ ਚਾਕੂ ਮਾਰਿਆ ਗਿਆ, ਜਿਸ ਕਾਰਨ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜ਼ਖਮੀਆਂ ਦੀ ਪਹਿਚਾਣ ਜੁਗਰਾਜ ਸਿੰਘ ਸੈਂਤੀ ਸਾਲ ਵਾਸੀ ਰਸੂਲੜਾ ਅਤੇ ਸੰਦੀਪ ਕੁਮਾਰ ਚੌਂਤੀ ਸਾਲ ਵਾਸੀ ਸਮਰਾਲਾ ਰੋਡ ਖੰਨਾ ਵਜੋਂ ਹੋਈ। ਜੁਗਰਾਜ ਨੇ ਦੱਸਿਆ ਕਿ ਉਸ ਦਾ ਟਰਾਂਸਪੋਰਟ ਦਾ ਕਾਰੋਬਾਰ ਹੈ। ਉਸ ਦੇ ਪਰਿਵਾਰਕ ਮੈਂਬਰਾਂ ਨਾਲ ਕਾਫੀ ਸਮੇਂ ਤੋਂ ਝਗੜਾ ਚੱਲ ਰਿਹਾ ਹੈ। ਅੱਜ ਜਦੋਂ ਉਹ ਆਪਣੇ ਦੋਸਤ ਸੰਦੀਪ ਕੁਮਾਰ ਨਾਲ ਕਾਰ ਦੇ ਪੁਰਜੇ ਲੈਣ ਲਈ ਪਟਿਆਲਾ ਗਿਆ ਸੀ ਤਾਂ ਉਸ ਨੂੰ ਫੋਨ ਆਇਆ, ਜਿਸ ਨੇ ਉਸ ਨੂੰ ਰਸੂਲੜਾ ਪਿੰਡ ਦੇ ਸਰਵਿਸ ਸਟੇਸ਼ਨ ਦੇ ਨੇੜੇ ਆਉਣ ਲਈ ਕਿਹਾ। ਉਹ ਪਟਿਆਲਾ ਤੋਂ ਸਿੱਧਾ ਹੀ ਉੱਥੇ ਪਹੁੰਚ ਗਿਆ। ਉਸ ਦੇ ਚਚੇਰੇ ਭਰਾ ਅਤੇ ਕੁਝ ਹੋਰ ਲੋਕਾਂ ਨੇ, ਜੋ ਪਹਿਲਾਂ ਤੋਂ ਹੀ ਘਾਤ ਲਗਾ ਕੇ ਬੈਠੇ ਸਨ, ਉਸ ਤੇ ਚਾਕੂਆਂ ਅਤੇ ਤੇਜ਼ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਸ ਦੀ ਛਾਤੀ ਤੇ ਸਿੱਧਾ ਵਾਰ ਕੀਤਾ ਗਿਆ, ਉਸ ਦੀ ਗਰਦਨ ਦੇ ਕੋਲ ਵਾਰ ਕੀਤਾ ਗਿਆ। ਉਸ ਦੇ ਦੋਸਤ ਸੰਦੀਪ ਕੁਮਾਰ ਦੀ ਛਾਤੀ ਅਤੇ ਪੇਟ ਤੇ ਹਮਲਾ ਕੀਤਾ ਗਿਆ। ਸੰਦੀਪ ਕੁਮਾਰ ਨੇ ਦੱਸਿਆ ਕਿ ਉਸ ਦੇ ਮੂੰਹ ਤੇ ਵੀ ਹਮਲਾ ਕੀਤਾ ਗਿਆ। ਉਹ ਖੂਨ ਨਾਲ ਲਥਪਥ ਹੋ ਗਏ ਤੇ ਖੁਦ ਹੀ ਮੋਟਰਸਾਈਕਲ ਤੇ ਦੋਵੇਂ ਸਿਵਲ ਹਸਪਤਾਲ ਪੁੱਜੇ। ਸੰਦੀਪ ਕੁਮਾਰ ਨੇ ਕਿਹਾ ਕਿ ਉਹ ਹਮਲਾਵਰ ਉਸ ਨੂੰ ਵਟਸਐਪ ਸਟੇਟਸ ਬਾਰੇ ਧਮਕੀਆਂ ਦੇ ਰਹੇ ਸਨ ਅਤੇ ਧਮਕੀ ਦੇ ਰਹੇ ਸਨ ਕਿ ਉਹ ਅਜਿਹੇ ਸਟੇਟਸ ਕਿਉਂ ਪੋਸਟ ਕਰਦਾ ਹੈ। ਇਸੇ ਦੁਸ਼ਮਣੀ ਕਾਰਨ ਇਹ ਹਮਲਾ ਕੀਤਾ ਗਿਆ।
ਨਾਮ ਸੰਦੀਪ ਕੁਮਾਰ ਆ ਵੀਰੇ।
ਵੀਰੇ, ਹੋਇਆ ਕੀ ਇਹ?
ਵੀਰੇ, ਮੇਰੀ ਸਟੋਰੀ ਲਾਈ ਹੋਈ ਸੀ ਫੇਸਬੁੱਕ ਤੇ, ਮੈਂ ਕਿਸੇ ਦਾ ਨਾਮ ਨਹੀਂ ਲਿੱਤਾ।
ਅੱਛਾ।
ਹਨਾ, ਮੈਂ ਊਂ ਲੈ ਕੇ ਮੈਂ ਕਿਹਾ ਤੂੰ ਅਹ, ਉਹ ਮੈਸੇਜ ਲਾਇਆ ਸੀ, ਮੈਂ ਕਿਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ।
ਅੱਛਾ।
ਬਸ ਮੈਨੂੰ ਉਹ ਪੰਦਰਾਂ ਦਿਨ ਪਹਿਲਾਂ ਦੀ ਸਟੋਰੀ ਲਾਈ ਹੋਈ ਸੀ।
ਅੱਛਾ।
ਫੋਨ ਕਰਕੇ ਮੈਨੂੰ ਕਹਿੰਦਾ ਕਹਿੰਦਾ ਤੂੰ ਤੁਹਾਡਾ ਮੈਂ ਕੀ ਫਰਕ ਪਵਾਇਆ? ਕਹਿੰਦਾ ਮੈਂ ਮੈਂ ਤੇਰੇ ਨਾਲ ਤਾਂ ਕੋਈ ਮੇਰਾ ਕਹਿੰਦਾ ਮੇਰੀ ਗੱਲ ਨਹੀਂ ਹੈਗੀ ਕੋਈ। ਕਹਿੰਦਾ ਤੈਨੂੰ ਦੇਖੂੰਗਾ ਉਰੇ ਆ ਕੇ। ਕਹਿੰਦਾ ਮੈਂ
ਤੇ ਹੋਈ ਕਿੱਥੇ ਆ ਇਹ ਲੜਾਈ? ਹੋਈ ਕਿੱਦਾਂ?
ਆਹੀ ਤੁਹਾਨੂੰ ਦੱਸਦਾ ਪਿਆ ਵੀਰੇ।
ਕਿੱਥੇ ਹੋਈ ਹੈ ਲੜਾਈ?
ਇਹ ਰਸੂਲੜੇ ਹੋਈ ਆ ਵੀਰੇ, ਉਹਦਾ ਟਾਇਰਾਂ ਵਾਲੇ ਕੋਲ।
ਕਿੰਨੇ ਜਾਣੇ ਸੀ ਉਹ?
ਵੀਰੇ, ਉਹ ਤਿੰਨ ਜਾਣੇ ਸੀ।
ਕਿੱਦਾਂ ਦੇ ਹਥਿਆਰ ਸੀਗੇ?
ਉਹਨਾਂ ਕੋਲ ਕਿਰਚਾਂ ਸੀ ਵੀਰੇ, ਕਿਰਚਾਂ ਮਾਰੀਆਂ ਢਿੱਡ 'ਚ।
ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਚਾਕੂ ਦੀ ਕਿਰਚਾਂ ਮਾਰੀਆਂ।
ਕਿਸੇ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਕਰੀ ਵੀਰੇ।
ਕੀ?
ਕਿੱਥੇ ਕਿੱਥੇ ਮਾਰੇ ਤੁਹਾਡੇ ਚਾਕੂ?
ਉਹ ਤਿੰਨੇ ਸੀ ਉੱਥੇ ਪਹਿਲਾਂ ਇਹ ਜੀ ਲੜਦੇ।
ਕਿੱਥੇ ਕਿੱਥੇ ਮਾਰੇ ਜੀ ਚਾਕੂ?
ਆ ਆ ਢਿੱਡ 'ਚ ਪਾੜਿਆ ਪਿਆ ਵੀਰੇ, ਆ ਆ ਡੇਲੇ ਪਾੜੇ ਪਏ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਬਾ ਪਰਚਾ ਕਰਾਉਣਾ ਵੀਰੇ ਉਹਦੇ ਤੇ।
ਕੌਣ ਹੈ ਜੀ ਬੰਦਾ?
ਡਰਾਈਵਰ ਆ ਸਾਡਾ ਜੀ।
ਕੀ ਨਾਮ ਹੈ?
ਜੱਗੀ ਨਾਮ ਆ ਉਹਦਾ।
ਹੋਰ ਕੌਣ ਸੀ ਦੋ ਜਾਣੇ ਨਾਲ ਜਿਹੜਾ ਕਹਿ ਰਹੇ ਹੋ?
ਉਹ ਪਤਾ ਨਹੀਂ ਅਣਪਛਾਤੇ ਬੰਦੇ ਆ ਜੀ ਉਹਦੇ।
ਉਹਦੇ ਨਾਲ ਸੀ।
ਹਾਂਜੀ, ਅਣਪਛਾਤੇ ਆ ਉਹਦੇ ਨਾਲ ਉਹਦੇ ਮਾਸੀ।
ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ ਵੀਰੇ।
ਕੀ ਘਟਨਾ ਵਾਪਰੀ?
ਮੇਰੇ ਭਰਾ ਦਾ ਡਰਾਈਵਰ ਸੀ ਵੀਰੇ, ਗਾਲਾਂ ਕੱਢਦਾ ਸੀ, ਬੁਲਾਇਆ ਸੀ ਉਹਨੇ। ਹਾਂ, ਉਹ ਤਿਆਰੀ 'ਚ ਬੈਠਾ ਸੀ, ਚਾਕੂ ਲੈ ਕੇ ਆਇਆ ਬਾਹਰੋਂ ਉੱਥੋਂ ਕਰਚਾ ਕੁਰਚਾ ਬਿਹਾਰ ਝਾਰਖੰਡ 'ਚੋਂ।
ਕਾਕੇ,
ਉੱਥੇ ਸਾਨੂੰ ਇੱਕ ਦੂਜੇ ਨਾਲ ਉਹ ਹੋਏ ਤੇ ਮੈਨੂੰ ਪਿੱਛੋਂ ਫੜ ਕੇ ਵੀਰੇ, ਮੇਰੇ ਭਾਈ ਨੇ ਫੜ ਲਿਆ, ਉਹਨੇ ਮੇਰੇ ਚਾਕੂ ਮਾਰੀ।
ਇਕੱਲਾ ਹੀ ਬੰਦਾ ਸੀ ਉਹ?
ਚਾਰ ਜਾਣੇ ਸੀ ਵੀਰੇ, ਸਾਨੂੰ ਨਹੀਂ ਪਤਾ।
ਕੀ ਕੋਈ ਦੁਸ਼ਮਣੀ ਹੈ ਕੋਈ ਪਹਿਲਾਂ?
ਹਾਂ, ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ।
ਤੇ ਕਿੱਥੇ ਹੋਈ ਘਟਨਾ ਇਹ? ਘਟਨਾ ਕਿੱਥੇ ਵਾਪਰੀ ਜੀ?
ਉਹ ਜਗਰਾਜ, ਇਹਦਾ ਨਾਂ ਕਾਹਤੇ ਲੈਣਾ? ਇਹ ਤੇਰੇ ਨਾਲ ਦੀ।
ਇਹ ਡੈਡੀ ਇਹਨੇ ਫੜਿਆ ਮੈਨੂੰ, ਮੈਂ ਇਹਨੂੰ ਹੱਥ ਵੀ ਨਹੀਂ ਲਾਇਆ।
ਮੈਂ ਤੁਹਾਨੂੰ ਰੋਕਿਆ ਹੀ ਸੀ।
ਤੇ ਵੀਰੇ ਕਿ- ਲੜਾਈ ਹੋਈ ਕਿੱਥੇ ਜੀ ਇਹ?
ਸਰ ਤੇ ਹੁੰਦੇ ਵੀਰੇ।
ਪਹਿਲਾਂ ਵੀ ਲੜਾਈ ਹੋਈ ਹੈ ਕਿਸੇ ਨਾਲ ਉਹਨਾਂ ਦੀ?
ਨਾ ਨਾ।
ਨਹੀਂ, ਕਾਰਨ ਇੱਕ ਮਿੰਟ ਜੀ, ਕਾਰਨ ਕੀ ਹੈ ਜੀ ਲੜਾਈ ਹੋਣ ਦਾ?
ਉੱਥੇ ਆਏ ਨੇ ਜੀ।
ਕਾਰਨ ਵੀਰੇ ਬਸ ਗਾਲਾਂ ਕੱਢਦਾ, ਪਤਾ ਨਹੀਂ ਕਿਹੜੀ ਕਿਹੜੀ ਗੱਲ ਦਾ ਉਹਨੂੰ ਉਹ ਦੁੱਖ ਦੀ।
ਕੌਣ ਕੱਢਦਾ ਗਾਲਾਂ?
ਤੇ ਮਾਰਿਆ ਕੀ ਹੈ ਜੀ ਇਹਨੇ?
ਕਰਚਾ ਮਾਰੀਆਂ ਨੇ ਵੀਰੇ।
ਤੁਸੀਂ ਇਕੱਲੇ ਸੀਗੇ?
ਅਸੀਂ ਦੋ ਜਾਣੇ ਸੀ।
ਨਾਲ ਕੌਣ ਹੈ ਜੀ?
ਨਾਲ ਉਹ ਪਿਆ ਵੀਰੇ, ਉਹਦੇ ਮਾਰੇ ਨੇ ਤਿੰਨ ਚਾਰ ਜਗ੍ਹਾ।
ਅੱਛਾ ਜੀ। ਤੁਹਾਡੇ ਨਾਲ ਕੌਣ ਹੈ ਜੀ ਤੁਹਾਡੇ ਇਹ? ਮੈਂ ਕਿਹਾ ਨਾਲ ਕੌਣ ਹੈ ਜੀ?
ਹਾਂ, ਨਾਲ ਵੀਰੇ ਆਈ ਮੇਰੇ ਭਾਈ ਉਹਨੇ ਆਈ ਕੋਈ ਘਰ ਵਾਲੀ ਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਵੀਰੇ ਪਰਚਾ ਕਰਾਉਣਾ ਬਸ। ਰਾਤ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ।
ਕਿੱਥੇ ਕਿੱਥੇ ਤੁਹਾਡੇ ਲੱਗੀਆਂ ਨੇ ਸੱਟਾਂ ਜੀ?
ਆ ਲੱਗੀਆਂ ਨੇ ਵੀਰੇ, ਮੇਰਾ ਦਿਲ ਪਾੜਤਾ।
ਹੂੰ। ਤੁਹਾਡੇ ਜਿਹੜੇ ਨਾਲ ਦੇ ਨੇ ਉਹਨਾਂ ਦੇ?
ਉਹਨਾਂ ਦੇ ਵੀ ਤਿੰਨ ਜਗ੍ਹਾ ਨੇ।
ਹਾਂਜੀ, ਇਹ ਸਾਨੂੰ ਪਤਾ ਲੱਗਿਆ, ਹਜੇ ਕੋਈ ਅ, ਸਾਡੇ ਨਾਲ ਅਫੀਸ਼ੀਅਲ ਕਮਿਊਨੀਕੇਸ਼ਨ ਨਹੀਂ ਹੋਈ। ਇੱਕ ਸੰਦੀਪ ਕੁਮਾਰ ਹੈ, ਇਹਦੀ ਉਮਰ ਕਰੀਬ ਪੈਂਤੀ ਸਾਲ ਹੈ, ਇਹ ਅ, ਆਪਣਾ ਸਮਰਾਲਾ ਰੋਡ ਖੰਨੇ ਦਾ ਰਹਿਣ ਵਾਲਾ ਹੈ ਤੇ ਇੱਕ ਜਗਰਾਜ ਸਿੰਘ ਹੈ, son of Ranjit Singh, ਇਹਦੀ ਉਮਰ ਕਰੀਬ ਛੱਤੀ ਸਾਲ ਹੈ ਤੇ ਇਹ ਰਸੂਲੜੇ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਜੱਗੀ ਨਾਮ ਦਾ ਅ, ਸ਼ਖਸ ਹੈ ਜਿਹਦੇ ਨਾਲ ਝਗੜਾ ਹੋਇਆ ਤੇ ਜਿਹੜਾ ਜੱਗੀ ਹੈ ਉਹ ਲਖਵੰਤ ਸਿੰਘ ਜਿਹੜਾ ਰਸੂਲੜੇ ਦੇ ਰਹਿਣ ਵਾਲਾ ਹੈ ਉਹਦਾ ਡਰਾਈਵਰ ਹੈ ਤੇ ਜਿਹੜਾ ਲਖਵੰਤ ਸਿੰਘ ਹੈ ਤੇ ਇਹ ਜਗਰਾਜ ਸਿੰਘ ਹੈ, ਇਹ ਦੋਨੋਂ ਆਪਸ 'ਚ ਕਜ਼ਨ ਨੇ।
ਮਸਲਾ ਪਤਾ ਲੱਗੇ ਕਿਉਂ ਕੀਤਾ ਹੋਵੇ?
ਇਹ ਕਿਸੇ ਜੋ ਹੁਣ ਤੱਕ ਸਾਨੂੰ ਸੋਰਸਸ ਤੋਂ ਪਤਾ ਲੱਗਿਆ, ਕੋਈ ਕਿਸੇ ਨੇ ਇਹਨਾਂ ਦੋਵਾਂ ਚੋਂ ਇੱਕ ਪਾਰਟੀ ਨੇ ਕੋਈ WhatsApp ਤੇ ਸਟੇਟਸ ਪਾਇਆ ਸੀ, ਉਹਦੇ ਕਰਕੇ ਇਹਨਾਂ ਦਾ ਝਗੜਾ ਹੋਇਆ ਤੇ ਮੌਕੇ ਤੇ ਗੱਲ ਵੱਧ ਗਈ ਹੈ। ਹਜੇ ਕੋਈ ਐਮ ਐਲ ਆਰ ਨਹੀਂ ਆਈ ਤੇ ਹਜੇ ਐਮ ਐਲ ਆਰ ਕੱਟੀ ਵੀ ਨਹੀਂ ਗਈ। ਐਸ ਐਚ ਓ ਸਾਹਿਬ ਉੱਥੇ ਸਿਵਲ ਹਸਪੀਟਲ ਗਏ ਸੀਗੇ ਤੇ ਅਫੀਸ਼ੀਅਲ ਸਾਨੂੰ ਰੁਕਾ ਵੀ ਨਹੀਂ ਆਇਆ ਤੇ ਹਜੇ ਇਹਨਾਂ ਦਾ ਫਸਟ ਏਡ ਚੱਲ ਰਹੀ ਸੀ ਦੋਵਾਂ ਜਣਿਆਂ ਦੀ। ਸੋ ਡਾਕਟਰਾਂ ਨੇ ਹਜੇ ਇਹਨਾਂ ਨੂੰ ਬਿਆਨ ਦੇਣ ਦੀ ਆਗਿਆ ਨਹੀਂ ਦਿੱਤੀ।
ਫਿਰ ਅਗਲੇ ਦੀ ਕਾਰਵਾਈ ਕਿਸ ਤਰ੍ਹਾਂ ਜਾਰੀ ਹੋਊਗੀ?
ਹਾਂਜੀ ਹਾਂਜੀ, ਜੋ ਵੀ ਇਹਨਾਂ ਦੀ ਸਟੇਟਮੈਂਟ ਹੋਊਗੀ ਉਸ ਦੇ ਹਿਸਾਬ ਨਾਲ ਇਹਨਾਂ ਦੀ ਕਾ- ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।